ਵਾਰਡ ਨੰਬਰ ਦੋ ਤੋਂ ਭਾਰਤੀ ਜਨਤਾ ਪਾਰਟੀ ਦੇ ਰਾਜਨ ਮਿਸ਼ਰਾ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ, ਜਿਨ੍ਹਾਂ ਨੇ ਦੱਸਿਆ ਕਿ ਇਸ ਵਕਤ ਕਿਹੋ ਜਿਹੇ ਹਾਲਾਤ ਨੇ ਵਾਰਡ ਨੰਬਰ ਦੋ ਦੇ। ਸਤਿ ਸ਼੍ਰੀ ਅਕਾਲ ਸਰ।
ਵਾਰਡ ਨੰਬਰ ਦੋ ਦੇ ਹਾਲਾਤ ਤਾਂ ਠੀਕ ਠਾਕ ਹੀ ਨੇ, ਠੀਕ ਠਾਕ ਹੀ ਨੇ ਜੀ, ਤੇ ਚੱਲ ਰਿਹਾ ਸਵੇਰ ਤੋਂ ਅਜੇ ਤੱਕ।
ਜੀ।
ਇੱਧਰ ਤਾਂ ਵਧੀਆ ਹੀ ਹੈ ਸਾਰਾ ਕੁਛ। ਹਾਂਜੀ, ਅੰਦਰ ਵੀ ਵਧੀਆ ਹੀ ਹੈਗਾ।
ਹਾਂ, ਜਿਹੜੀਆਂ ਕੁਰਸੀਆਂ ਵਗੈਰਾ ਟੁੱਟੀਆਂ ਨੇ, ਇਹਦੇ ਬਾਰੇ ਕੁਛ?
ਇਹਦੇ ਬਾਰੇ ਸਰ ਹੁਣ ਕੁਛ ਆਏ ਸੀ ਤਦ ਤੋੜ ਭੰਨ ਕਰੀ ਹੈ ਮਾੜੀ ਮੋਟੀ, ਕੁਛ ਸ਼ੁਕਲਾ ਜੀ ਨਾਲ ਜਾਂ ਕੁਛ ਥੋੜ੍ਹਾ ਬਹੁਤਾ ਕੀਤਾ ਹੈ। ਹਾਂਜੀ।
ਜੇ ਵਾਰਡ ਨੰਬਰ ਦੋ ਦੇ ਵਿੱਚ ਤੁਸੀਂ ਇੱਥੇ ਚੋਣ ਲੜ ਰਹੇ ਹੋ, ਤੁਹਾਨੂੰ ਕੀ ਲੱਗਦਾ ਜਿਹੜੀ ਪਾਰਟੀ ਹਾਈ ਕਮਾਂਡ ਵੱਲੋਂ ਗਨਮੈਨ ਪ੍ਰੋਵਾਈਡ ਹੋਏ ਨੇ ਜਾਂ ਕੱਲ੍ਹ ਹਾਈ ਕੋਰਟ ਦਾ ਜਿਹੜਾ ਫੈਸਲਾ ਆਇਆ, ਕਿਵੇਂ ਦੇਖਦੇ ਹੋ?
ਇਹ ਤਾਂ ਬਹੁਤ ਵਧੀਆ ਫੈਸਲਾ ਹੋਇਆ ਹੈ ਜੀ, ਅਤੇ ਊਂ ਵੀ ਅਮਨ ਸ਼ਾਂਤੀ ਨਾਲ ਹੋਣਾ ਚਾਹੀਦਾ ਜੀ। ਇਹ ਤਾਂ ਜਿਹੜੇ ਚੁਣਾਵ ਨੇ, ਕਲੋਨੀ ਆਪਣੀ ਹੈ, ਸ਼ਲਾਘਾਯੋਗ ਫੈਸਲਾ ਹੈ ਜੀ, ਅਤੇ ਵਧੀਆ ਫੈਸਲਾ ਕੀਤਾ ਸਰਕਾਰ ਨੇ ਕਿ ਐਵੇਂ ਸਾਨੂੰ ਜਵਾਨਾਂ ਦੇ ਬਹੁਤ ਸਹਾਰਾ ਦਿੱਤਾ
ਸ਼ਲਾਘਾਯੋਗ ਫੈਸਲਾ ਹੈ ਜੀ।
ਹਮ।
ਅਤੇ ਇੱਧਰ ਨੂੰ ਤਾਂ ਕਿਸੇ ਨੇ ਦੇਖਿਆ ਵੀ ਨਹੀਂ ਹੈ। ਹਾਂਜੀ, ਅੱਖ ਚੱਕ ਕੇ ਵੀ ਨਹੀਂ ਦੇਖਿਆ।
ਜੇ ਆਪਾਂ ਗੱਲ ਕਰੀਏ, ਵਾਰਡ ਦੇ ਵਿੱਚ ਤੁਸੀਂ ਲੜ ਰਹੇ ਹੋ, ਵਾਰਡ ਨੰਬਰ ਦੋ 'ਚ ਕਿਸ ਤਰ੍ਹਾਂ ਦੇ ਤੁਹਾਡੇ ਮੁੱਦੇ ਕਿਹੜੇ ਕਿਹੜੇ ਰਹਿਣਗੇ?
ਮੁੱਦੇ ਤਾਂ ਸਾਡੇ ਸੜਕਾਂ ਸਾਰੀਆਂ ਹੀ ਬੁਰਾ ਹਾਲ ਹੈ ਜੀ ਸੜਕਾਂ ਦਾ, ਲਾਈਟਾਂ ਵੀ, ਲਾਈਟਾਂ ਦਾ ਵੀ ਬੁਰਾ ਹੀ ਹਾਲ ਹੈ ਜੀ, ਹੈ ਨਾ ਜੀ, ਕੋਈ ਚੱਲਦੀਆਂ ਹੀ ਨਹੀਂ, ਅਤੇ ਬਾਕੀ ਸੜਕਾਂ ਦਾ ਤਾਂ ਬਿਲਕੁਲ ਬਹੁਤ।
ਤੁਸੀਂ ਅੰਦਰ ਬੂਥ ਬੂਥ ਦੇ ਅੰਦਰ ਗਏ ਹੋਵੋਗੇ, ਉੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਉੱਥੇ ਤਾਂ ਸਵੇਰੇ ਗਿਆ ਸੀ ਜੀ, ਵਧੀਆ ਹੀ ਸੀਗੇ ਹਾਲਾਤ ਉੱਥੇ ਤਾਂ। ਹਾਂਜੀ, ਬੰਦੇ ਬੈਠੇ ਹੈ ਆਪਣੇ।
ਕੋਈ ਧੱਕਾ ਮੁੱਕੀ ਆਪਣੇ ਵਰਕਰ ਨਾਲ ਹੋਇਆ ਹੋਵੇ ਕਿਸੇ ਨਾਲ?
ਨਹੀਂ, ਆਪਣੇ ਵਰਕਰ ਨਾਲ ਕੋਈ ਧੱਕਾ ਮੁੱਕੀ ਨਹੀਂ ਹੋਇਆ ਜੀ। ਆਪਣੇ ਵਰਕਰ ਹਜੇ ਵੀ ਅੰਦਰ ਬੈਠੇ ਹੋਏ ਨੇ, ਜਦਕਿ ਮੇਰੇ ਖਿਆਲ ਨਾਲ ਦੂਸਰੀ ਪਾਰਟੀ ਦੇ ਬਾਹਰ ਵੀ ਆ ਗਏ ਨੇ, ਪਰ ਆਪਣੇ ਤਾਂ ਉੱਥੇ ਹੀ ਬੈਠੇ ਹੋਏ ਨੇ। ਹਾਂਜੀ, ਮੈਂ ਤਾਂ ਵਾਰਡ ਵਾਸੀਆਂ ਨੂੰ ਇਹੀ ਅਪੀਲ ਕਰਦਾ, ਆਪਣਾ ਦੇਖ ਕੇ ਧਿਆਨ ਨਾਲ ਚੁਣਿਆ ਜਾਵੇ।
ਤੇ ਅਪੀਲ ਕੀ ਕਰਦੇ ਹੋ ਵਾਰਡ ਵਾਸੀਆਂ ਨੂੰ?